ਹਾਂਜੀ, ਮੈਂ ਰੁਕਿਆ ਹਾਂ ਤੇ ਕਾਫੀ ਫੜਨੀ ਸੀ ਪਿੱਛੋਂ ਤੋਂ, ਉਹਨਾਂ ਦੀ ਮਸ਼ੀਨ ਨਹੀਂ ਚੱਲਣ ਦੀ, ਕਾਫੀ ਮਸ਼ੀਨ। ਹੁਣ ਮੈਂ ਕਿਹਾ ਇੱਥੇ ਆਇਆ, ਇੱਥੋਂ ਕਾਫੀ ਵਗੈਰਾ ਫੜੀਏ। ਹਵਾ ਠੰਡੀ ਚੱਲਣ ਦੀ, ਮੌਸਮ ਚੇਂਜ ਹੋਣ ਲੱਗ ਗਿਆ ਹੁਣ ਨਾ। ਦੁਪਹਿਰੇ ਗਰਮੀ ਹੁੰਦੀ ਪਰ ਰਾਤ ਨੂੰ ਠੰਡ ਹੋਣ ਲੱਗ ਗਈ ਆ। ਇੱਕ ਫੜੀਏ ਕਾਫੀ, ਗਰਮ ਪੀਣ ਨੂੰ ਜੀ ਕਰਦਾ, ਕੋਲਡ ਕਾਫੀ ਪੀਵਾਂਗੇ ਤੇ ਨਾਲ ਕੁਛ ਖਾਣ ਨੂੰ ਲਈਏ। ਆ ਜਾਓ। Hi, how are you? Good. ਇਹੋ ਜਿਹਾ ਹੁੰਦਾ ਸਟੋਰ ਕੁਛ ਅੰਦਰ ਭਲਾ। ਕਾਫੀ ਲੈ ਲਈ ਮੈਂ, ਮਿਲਦਾ ਤੁਹਾਨੂੰ ਥੋੜ੍ਹੀ ਦੇਰ ਚ। ਫਲ ਫਰੂਟ 'ਚ। ਹਾਂਜੀ, ਆ ਜਾਗਾ ਹਿਸਾਬ ਕਿਤਾਬ ਪੰਪ ਦਾ। ਹੈ ਟੌਰ ਕੱਢੀ ਪਈ ਆ ਅਗਲੇ ਨੇ ਪੂਰੀ ਮਚਾਈ ਪਈ ਗਟਰ ਹੈ। ਇੱਕ ਤਾਂ ਆਹ ਹੈਗਾ O T R ਦਾ ਪੰਪ ਟੈਲਿਮ ਬੈਂਡ, ਤੇ ਇੱਥੇ ਨਾ ਇਹਦੇ ਨਾਲ ਹੀ ਰੇਸ ਕੋਰਸ ਵੀ ਹੈਗਾ ਵਾ। ਜੋ ਤੁਸੀਂ ਵੇਖੋਗੇ ਨਾ ਪਿਛਲੇ ਬੰਨੇ, ਉਹ ਜਿੱਥੇ ਰੈੱਡ ਕਲਰ ਲਾਈਟ ਜਗਣ ਉਹ ਰੇਸ ਕੋਰਸ ਆ। ਤੇ ਜਿਸ ਤਰ੍ਹਾਂ ਤੁਹਾਨੂੰ ਪਿਛਲੀ ਵੀਡੀਓ ਦੱਸਿਆ ਸੀ ਜਿਹੜਾ ਮੈਂ ਕਾਰ ਕੈਰੀਅਰ ਹਨਾ, ਕਾਰ ਕੈਰੀਅਰ ਦੇ ਉੱਤੇ ਗੱਡੀਆਂ ਆਉਂਦੀਆਂ ਕੁਛ ਇਸ ਤਰੀਕੇ ਨਾਲ। ਜਾਂ ਵੇਖੋ ਉੱਪਰ ਥੱਲੇ ਆ ਗਏ ਨੇ ਗੱਡੀਆਂ ਸਾਰਾ, ਇਸ ਤਰ੍ਹਾਂ ਕਾਰ ਕੈਰੀਅਰ ਚੱਲਦਾ। ਸਹੀ ਹੈ ਜੀ। ਮੌਸਮ ਸਹੀ ਚ ਨਾ ਠੰਡਾ ਹੋਇਆ ਵਾ ਹੁਣ ਅੱਗੇ ਨਾਲੋਂ। ਰਾਤ ਨੂੰ ਠੰਡਕ ਹੋਣ ਲੱਗ ਗਈ ਆ, ਦੁਪਹਿਰ ਦੀ ਗਰਮੀ ਆ ਤੇ ਰਾਤ ਨੂੰ ਠੰਡਕ ਹੋਣ ਲੱਗ ਗਈ ਆ, ਚੇਂਜ ਹੋਣ ਲੱਗ ਗਿਆ ਮੌਸਮ। ਹੋਰ ਮਹੀਨੇ ਖੰਡ ਤੱਕ ਕੀ ਕਹਿ ਸਕਦੇ ਆ ਕਿ ਜਿਹੜੀ ਦੁਪਹਿਰ ਦੀ ਠੰਡ ਆ ਉਹ ਹੋਣ ਲੱਗ ਜਾਣੀ ਆ। ਸਹੀ ਹੈ ਜੀ। ਦੋ ਮਿੰਟ ਦਿਓ, ਤੁਹਾਨੂੰ ਮਿਲਦੇ ਆ। ਹੌਰਸ਼ਮ ਬ੍ਰੇਕ ਲੈਣੀ ਸੀ ਇੱਥੇ ਅੱਧੇ ਘੰਟੇ ਦੀ, ਮੈਂ ਬ੍ਰੇਕ ਵਗੈਰਾ ਲੈ ਕੇ ਫੇਰ ਹੀ ਚੱਲਦੇ ਆ। ਇੱਥੋਂ ਬਾਅਦ ਚੱਲਦੇ ਹੋਰ ਪੰਜ ਸੱਤ ਕੁ ਮਿੰਟ ਤੱਕ, ਫਿਰ ਤੁਹਾਨੂੰ ਮਿਲਦੇ ਮਿੱਤਰੋ। ਬੜਾ ਕੁਆਇਟ ਆ, ਸੈਟਰਡੇ ਨਾਈਟ ਆ ਨਾ, ਫਰਾਈਡੇ ਨਾਈਟ ਆ, ਜਿਹੜੇ ਟਰੱਕ ਨਿਕਲਦੇ ਸ਼ਾਮਾਂ ਸ਼ਾਮਾਂ ਨੂੰ ਨਿਕਲ ਗਿਆ ਅੱਜ ਟਾਈਮ ਨਾਲ। ਤੇ ਆ ਜਿਹੜੇ ਹੁਣ ਵਾਲੇ ਟਰੱਕ ਜਿੰਨੇ ਨਿਕਲਣ ਡੇ ਆ, ਆ ਡਰੇ ਵਾਲੇ ਆ। ਜਿਸ ਤਰ੍ਹਾਂ ਮੈਂ ਵੀ ਮੈਂ ਵੀ ਅੱਜ ਆਪਣੀ ਨੀਂਦ ਪੂਰੀ ਕਰਕੇ ਫਿਰ ਤੁਰਿਆ ਉੱਥੋਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲਗਾਤਾਰ ਹੀ ਲੱਗ ਗਈ ਸੀ। ਬ੍ਰੇਕ ਪੂਰੀ ਕਰਨੀ, ਬ੍ਰੇਕ ਕਰਕੇ ਫੇਰ ਨਿਕਲਿਆ। ਤੇ ਹੱਲੇ ਜਿਹੜੇ ਹੁਣ ਟਰੱਕ ਮੈਨੂੰ ਕ੍ਰਾਸ ਕਰ ਰਹੇ ਆ ਉਹ ਸਾਰੇ ਡਿਲੇ ਵਾਲੇ ਆ ਜਿੰਨੇ ਆ। ਕਈ ਰਾਹ ਚਲਾ ਲਾ ਕੇ ਸੁੱਤੇ, ਕਿਉਂਕਿ ਅੱਜ ਜਿਹੜੀ ਡਿਲੀਵਰੀ ਤਾਂ ਬਹੁਤ ਘੱਟ ਥਾਵਾਂ ਤੇ ਹੁੰਦੀ ਆ। ਜ਼ਿਆਦਾਤਰ ਤਾਂ ਸਾਰਿਆਂ ਨੇ ਯਾਰਡ 'ਚ ਜਾ ਜਾ ਕੇ ਟ੍ਰੇਲਰ ਡ੍ਰੌਪ ਕਰਦੇ ਨੇ ਬਸ, ਹੋਰ ਕੋਈ ਕੰਮ ਹੀ ਨਹੀਂ ਸਰ ਜ਼ਿਆਦਾਤਰ ਕਿਸੇ ਨੂੰ। ਤੇ ਹਾਂਜੀ, ਪਤਾ ਨਹੀਂ ਕੀ ਗੱਲ, ਡਿੱਪਰ ਮਾਰਦਾ ਜਾਣ ਡਿਆ ਸੀ ਟਰੱਕ ਵਾਲਾ, ਕੀ ਭੁਲੇਖਾ ਪਿਆ ਉਹਨੂੰ। ਅੱਗੇ ਸਟ੍ਰੈਪਾਂ ਸੀ ਇੱਕ ਦੋ ਢਿੱਲੀਆਂ ਰਾਹ 'ਚ ਖਿਲਾਰ ਕੇ ਟਰੱਕ ਤੋਂ, ਉਹ ਮੈਂ ਕੱਸੀਆਂ ਸੀ ਉਦੋਂ, ਤੇ ਹੁਣ ਤਾਂ ਠੀਕ ਆ। ਇੱਕ ਆਹ ਪ੍ਰੋਬਲਮ ਆ ਗਈ ਆ ਹਨਾ, ਰਿਵਰਸ ਲਾਈਟ ਔਨ ਹੋ ਗਈ ਇੱਕ ਸਾਈਡ ਦੀ ਇਕੱਲੀ। ਜਾਂ ਤੁਸੀਂ ਵੇਖੋ ਨਾ ਚੰਗੀ ਤਰ੍ਹਾਂ, ਇੱਕ ਸਾਈਡ ਤੇ ਰਿਵਰਸ ਲਾਈਟ ਔਨ ਆ ਤੇ ਇੱਕ ਦੀ ਆਫ ਆ, ਤੇ ਇਹਦਾ ਕਰਨਾ ਪੈਣਾ ਆਪਾਂ ਨੂੰ ਕੁਛ ਨਾ ਕੁਛ। ਬਾਕੀ ਤਾਂ ਸਾਰਾ ਸਹੀ ਹੈ ਜੀ, ਗੁੱਡ। ਟਰੱਕ ਜਾਣ ਦੀ ਰਾਹ ਦੇ ਉੱਤੇ, ਆਲਰੇਡੀ ਆਲ ਗੁੱਡ। ਅੱਛਾ, ਮੈਂ ਨਾ ਲੌਗ ਬੁੱਕ ਦੀ ਬੜੀ ਗੱਲ ਕਰਦਾ ਹੁੰਦਾ, ਲੌਗ ਬੁੱਕ ਚ ਐਂ ਕਰੋ ਜੇ ਐਂ ਕਰੋ, ਕਿਉਂਕਿ ਸਾਰਾ ਸਿਸਟਮ ਹੀ ਹੈ ਨਾ ਜਿਹੜਾ ਵੀ, ਉਹ ਸਾਰਾ ਸੈੱਟ ਹੀ ਇਹ ਚੀਜ਼ ਦੇ ਉੱਤੇ ਹੈ। ਜੇ ਲੌਗ ਬੁੱਕ ਥੋੜੀ ਬਹੁਤੀ ਵੀ ਗਰਮ ਹੋ ਗਲਤ ਹੋ ਗਈ, ਉਹ ਸਾਰਾ ਦਾ ਸਾਰਾ ਨਾ ਚੁੱਕ ਕੇ ਡਰਾਈਵਰ ਦੇ ਹਿੱਸੇ ਪਾ ਦਿੰਦੇ ਆ। ਕਈ ਫਾਈਨ ਜਿਹੜੇ ਓਨਰ ਨੂੰ ਜਾਂਦੇ ਆ, ਹਨਾ, ਜ਼ਿਆਦਾਤਰ ਡਰਾਈਵਿੰਗ ਦੇ ਫਾਈਨ ਓਨਰ ਨੂੰ ਜਾਂਦੇ ਆ, ਪਰ ਕਈ ਫਾਈਨ ਇਹੋ ਜਿਹੇ ਆ ਜਿਹੜੇ ਸਿਰਫ ਤੇ ਸਿਰਫ ਡਰਾਈਵਰ ਨੂੰ ਹੀ ਜਾਂਦੇ ਆ। ਹੁਣ ਕਈ ਯਾਰ ਕਈ ਕਹਿੰਦੇ ਫਲੈਟ ਟਾਇਰ, ਫਲੈਟ ਟਾਇਰ ਹੋ ਜੇ ਜਾਂ ਤੁਸੀਂ ਯਾਰਡ ਚੋਂ ਤੁਰੇ ਜੇ ਟਾਇਰ ਠੀਕ, ਅੱਗੇ ਜਾ ਕੇ ਟਾਇਰ ਖਰਾਬ ਹੋ ਗਿਆ, ਉਹਦਾ ਫਾਈਨ ਤੁਹਾਨੂੰ ਕੋਈ ਚੱਕਰ ਨਹੀਂ। ਜਾਂ ਤੁਸੀਂ ਤੁਰੇ ਤੇ ਟਾਇਰ ਨਹੀਂ ਚੈੱਕ ਕੀਤੇ, ਥ੍ਰੈਡ ਘੱਟ ਆ ਟਾਇਰਾਂ ਦੇ ਉੱਤੇ, ਉਹਦਾ ਕੋਈ ਐਡਾ ਚੱਕਰ ਨਹੀਂ ਹੁੰਦਾ। ਉਹ ਵੀ ਜਿਹੜਾ ਫਾਈਨ ਆ ਉਹ ਸਿੱਧਾ ਸਿੱਧਾ ਮਾਲਕ ਨੂੰ ਹੀ ਜਾਂਦਾ ਵਾ। ਤੇ ਇਸ ਤਰ੍ਹਾਂ ਬੜੀਆਂ ਡਿਫੈਕਟ ਨੋਟਿਸ ਮਿਲ ਜਾਂਦੇ ਆ, ਕਈ ਸੈਲਫ ਡਿਫੈਕਟ ਨੋਟਿਸ ਹੁੰਦੇ ਆ, ਕਈ ਡਿਫੈਕਟ ਨੋਟਿਸ ਹੁੰਦੇ ਆ ਕਿ ਜਦੋਂ ਠੀਕ ਕਰਾ ਲਿਆ ਉਸ ਤੋਂ ਬਾਅਦ ਚ ਉਹਨਾਂ ਕੋਲ ਜਾ ਕੇ ਠੀਕ ਕਰਵਾਉਣੇ ਹਨ। ਤੇ ਆਲ ਗੁੱਡ ਹੈ ਜੀ, ਮਿਲਦੇ ਆ ਤੁਹਾਨੂੰ ਫਿਰ ਅੰਦਰ ਚੱਲ ਕੇ। ਇੱਕ ਵਾਰੀ ਹੁਣ ਬਹੀਏ ਟਰੱਕ 'ਚ ਤੇ ਤੁਰਨ ਦੀ ਤਿਆਰੀ ਕਰੀਏ। ਹੁਣ ਲਾਈਟ ਆਨ ਕਰ ਲਈ ਇੱਕ ਵਾਰੀ, ਚਾਨਣ ਜਾਏਗਾ। ਤੇ ਬਹਿ ਕੇ ਟਰੱਕ ਦੇ ਵਿੱਚ ਹੁਣ ਆਪਾਂ ਇੱਥੋਂ ਤੁਰ ਪੈਣਾ ਵਾ, ਚੱਲ ਪੈਣਾ ਹੁਣ। ਥੋੜੀ ਤਬੀਅਤ ਨਹੀਂ ਠੀਕ ਲੱਗਣ ਦੀ, ਇਰਾਦਾ ਆ ਗਿਆ ਇੱਕ ਵਾਰੀ ਨੂੰ ਦਵਾਈ ਦਵਾਈ ਖਾਂਦੇ ਆ, ਜਿਹੜਾ ਕੰਮ ਹੈ ਇੱਕ ਦੋ ਕਰਨੇ ਹੋ ਜਾਣਾ। ਅਗਲੀ ਵੀਡੀਓ ਤੁਹਾਨੂੰ ਮੈਂ ਦੱਸੂਗਾ ਕਿ ਇੱਕ ਨਾ ਸਾਈਡ ਦੇ ਉੱਤੇ ਇੱਕ ਨਾ ਕੁਛ ਨਾ ਕੁਛ ਸਿੱਖ ਕੇ ਰੱਖੋ, ਕਿਉਂਕਿ ਜੇ ਕਹੀਏ ਨਾ ਇਕੱਲਾ ਡਰਾਈਵਿੰਗ ਹੀ ਫਿਊਚਰ ਆ, ਨਹੀਂ, ਫਿਊਚਰ ਅੱਗੇ ਏ ਆਈ ਆ, ਤੇ ਉਹਦੇ ਆਤੇ ਆ ਵਾ ਕਿ ਤੁਸੀਂ ਨਾਲ ਕੋਈ ਨਾ ਕੋਈ ਹਸਲ ਇਹੋ ਜਿਹੀ ਸਿੱਖ ਕੇ ਰੱਖੋ, ਕੋਈ ਨਾ ਕੋਈ ਇਹੋ ਜਿਹਾ ਸਾਈਡ ਟ੍ਰੇਡ ਕੋਰਸ ਸਿੱਖ ਕੇ ਰੱਖੋ, ਟ੍ਰੇਡ ਕੋਈ ਨਾ ਕੋਈ ਸਿੱਖ ਕੇ ਰੱਖੋ ਕਿ ਜਿਹੜਾ ਫਿਊਚਰ ਤੁਹਾਡੇ ਕੰਮ ਆਵੇ, ਜੇ ਇਨ ਦਾ ਕੇਸ ਕੁਛ ਵੀ ਇਹੋ ਜਿਹਾ ਹੋਵੇ। ਸੋ ਉਹੋ ਜਿਹੀ ਚੀਜ਼ ਜ਼ਰੂਰ ਆਪਣੇ ਹੱਥ ਦੇ ਵਿੱਚ ਰੱਖੋ, ਖਾਸ ਕਰ ਜਿਹੜੇ ਛੋਟੀ ਉਮਰ ਦੇ ਮੁੰਡੇ ਆਉਂਦੇ ਆ ਨਾ ਆਪਣੇ ਡਰਾਈਵਿੰਗ ਦੇ ਵਿੱਚ, ਜਿਸ ਤਰ੍ਹਾਂ ਲਾ ਲਓ ਕੁਛ ਹੋ ਗਿਆ ਕੋਈ ਬਾਈ ਸਾਲ ਦੇ, ਚੌਵੀ ਸਾਲ ਦੇ, ਉਹ ਵੇਖਦੇ ਆ ਇੰਸਟਾਗ੍ਰਾਮ ਵੇਖ ਕੇ, ਟਿਕਟੌਕ ਦੀ ਰੀਲਾਂ ਵੇਖ ਕੇ ਡਰਾਈਵਿੰਗ 'ਚ ਆ ਜਾਂਦੇ ਆ, ਹਨਾ। ਵੈਰੀ ਗੁੱਡ, ਆਓ, ਆਪਾਂ ਨਹੀਂ ਕਹਿੰਦੇ ਨਾ ਆਓ, ਆਓ, ਬਟ ਇਹਨੂੰ ਮੇਨ ਪ੍ਰੋਫੈਸ਼ਨ ਬਣਾ ਕੇ ਨਾ ਚੱਲੋ ਡਰਾਈਵਿੰਗ ਨੂੰ।
ਕਿਉਂਕਿ ਹੁਣ ਉਹੋ ਜਿਹੀ ਡਰਾਈਵਿੰਗ ਵਿੱਚ ਕਮਾਈਆਂ ਜਾਂ ਚੀਜ਼ਾਂ ਉਹੋ ਜਿਹੀਆਂ ਨਹੀਂ ਰਹਿ ਗਈਆਂ ਜਿਹੋ ਜਿਹੀਆਂ ਹੁੰਦੀਆਂ ਸੀ ਹੁਣ ਕੋਵਿਡ ਤੋਂ ਪਹਿਲਾਂ। ਕੋਵਿਡ ਤੋਂ ਬਾਅਦ ਬਹੁਤ ਕੁਝ ਚੇਂਜ ਹੋ ਗਿਆ ਵਾ ਤੇ ਸਭ ਕੁਝ ਉੱਪਰ ਜਾ ਰਿਹਾ ਵਾ। ਸਿਰਫ ਡਰਾਈਵਰ ਦੀ ਪੇ ਹੋ ਗਈ ਜਾਂ ਹੋਰ ਚੀਜ਼ਾਂ, ਉਹ ਉਨੀਆਂ ਉੱਪਰ ਨਹੀਂ ਗਈਆਂ ਜਿੰਨੇ ਖਰਚੇ ਉੱਪਰ ਚੱਲ ਗਏ ਆ। ਤਾਂ ਕਰਕੇ ਕੋਈ ਨਾ ਕੋਈ ਸਾਈਡ ਦੇ ਉੱਤੇ ਆਪਣਾ ਕੰਮ ਸਿੱਖ ਕੇ ਰੱਖੋ ਨਾਲ, ਤੇ ਉਹਦੇ ਬਾਰੇ ਵੀ ਅੱਜ ਜ਼ਰੂਰ ਗੱਲ ਕਰਾਂਗੇ। ਅੱਜ ਮੈਂ ਜਾਣਾ ਉੱਥੇ ਤੇ ਉੱਥੇ ਜਾ ਕੇ ਵੀਡੀਓ ਬਣਾ ਕੇ, ਸ਼ਾਰਟ ਬਣਾ ਕੇ ਮੈਂ ਜ਼ਰੂਰ ਪਾਊਂਗਾ ਉੱਥੋਂ ਉਹਨਾਂ ਨਾਲ ਗੱਲਬਾਤ ਕਰਕੇ। ਤੇ ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ ਥੋੜ੍ਹਾ ਅੱਗੇ ਚੱਲ ਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ? ਤੁਸੀਂ ਜਾਗਣ ਡੇ ਯਾਰ ਹਾਲੇ ਤੱਕ? ਚਾਨਣ ਹੋ ਗਿਆ ਬਾਹਰ। ਪਾਵਰ ਨੈਪ ਲੈਣ ਆ ਤੇ ਲੰਮਾ ਪਿਆ, ਪਤਾ ਲੱਗਾ ਨੀਂਦ ਕਦੋਂ ਆ ਗਈ। ਸਹੀ ਹੈ ਜੀ, ਉੱਠੀਏ ਤੇ ਫਰੈਸ਼ ਹੋ ਕੇ ਆਈਏ ਇੱਕ ਵਾਰੀ, ਫਿਰ ਚੱਲਦੇ ਹਾਂ ਅੱਗੇ। ਹਾਂਜੀ, ਨਾਲ ਮੈਂ ਇੱਕ ਵਾਰੀ ਅੰਦਰ ਜਾਂਦੇ, ਮੂੰਹ ਹੱਥ ਧੋ ਕੇ ਆਉਂਦੇ ਆ, ਫਰੈਸ਼ ਹੋ ਕੇ ਆਉਂਦੇ ਆ। ਔਰ ਉਹ ਗੱਲ ਕੀ, ਇਹ ਪੰਪ ਤੇ ਮੈਂ ਜਿੰਨੀ ਵਾਰ ਆਇਆ ਨਾ, ਯੂਨਾਈਟਡ ਦਾ ਪੰਪ, ਇੱਥੇ ਕਦੀ ਵੀ ਅੱਜ ਤੱਕ ਮੈਨੂੰ ਚੱਲਦਾ ਆਪਣਾ ਰੈਸਟਰੂਮ ਜਿਹੜੇ ਓਪਨ ਨਹੀਂ ਮਿਲੇ, ਹਮੇਸ਼ਾ ਬੰਦ ਹੁੰਦਾ। ਆਹ ਕੰਪਨੀ ਬੜੀ ਵਧੀਆ ਕਿਤੇ, ਔਜ਼ਰੇਟ ਟਰਾਂਸਪੋਰਟ। ਟਰੱਕ ਬੜੇ ਸੋਹਣੇ ਹੁੰਦੇ ਇਹਨਾਂ ਕੋਲ ਨਾ, ਲਿਸ਼ਕ ਪੁਸ਼ਕ ਦੇ। ਹੈਗਾ ਛੇ ਸੌ ਦਾ ਕੂਲ ਬਾਕਸ ਰੈਫਰੀਜਰੇਟਰ ਟਰੱਕਾਂ ਵਾਲਾ। ਬਾਕੀ ਆਪਣਾ ਆਹ ਲੱਗਾ ਜੀ ਚੋਪਰ ਵਿਚਾਰਾ। ਸੁੱਤੇ ਤੇ ਅਸੀਂ ਦੋਵੇਂ। ਸੁੱਤਾ ਤਾਂ ਮੈਂ ਸਿਰਫ ਹੈਗਾ ਹਾਂ ਦਸ ਮਿੰਟ ਵਾਸਤੇ ਹੀ। ਪਰ ਪਤਾ ਨੀ ਲੱਗਾ ਦਸਾਂ ਮਿੰਟਾਂ ਦਾ ਢਾਈ ਤਿੰਨ ਘੰਟੇ ਕਿਵੇਂ ਹੋ ਗਏ ਆ। ਉਹ ਟਾਈਮ ਦੀ ਨਹੀਂ ਸਮਝ ਲੱਗੀ, ਟਾਈਮ ਬੜਾ ਛੇਤੀ ਵਧਿਆ। ਤੇ ਬਾਕੀ ਠੀਕ ਹੈ ਜੀ, ਇੱਥੋਂ ਤੁਰੀਏ, ਅਗਲਾ ਪੰਪ ਲੱਗੇ ਉੱਥੇ ਚੱਲਦੇ ਹਾਂ, ਉੱਥੇ ਆ ਕੇ ਫਰੈਸ਼ ਫਰੈਸ਼ ਹੁੰਦੇ ਆ, ਫਿਰ ਚੱਲੀਏ ਘਰਾਂ ਨੂੰ, ਘਰਾਂ ਨੂੰ, ਘਰਾਂ ਨੂੰ, ਘਰਾਂ ਨੂੰ ਮੇਰੇ ਵੀਰਿਓ, ਘਰਾਂ ਨੂੰ। ਹਾਂਜੀ, ਹੁਣ ਲਈ ਆਪਾਂ ਇੱਕ long black black coffee without sugar, without milk. ਇਹਦਾ ਫਾਇਦਾ ਹੁੰਦਾ, ਇਹਦਾ ਫਾਇਦਾ ਹੁੰਦਾ ਜੇ ਤੁਹਾਨੂੰ ਰਾਤ ਦੀ ਰੋਟੀ ਖਾਧੀ ਆ, ਡਾਈਜੈਸ਼ਨ ਸਿਸਟਮ ਦੇ ਵਿੱਚ ਬਹੁਤ ਹੈਲਪ ਕਰਦੀ ਆ। ਪਲੱਸ ਜਿਹਨੇ weight loss ਕਰਨਾ ਮੇਰੇ ਵਰਗੇ ਨੇ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ, ਇਨਸੂਲਿਨ ਲੈਵਲ ਉੱਪਰ ਲੈ ਕੇ ਜਾਂਦੀ। ਸੋ ਇਸ ਤਰ੍ਹਾਂ ਦੀ ਗੱਲਾਂ ਬਾਤਾਂ। ਹੁਣ ਇਹਨੂੰ ਪੀਂਦੇ ਆ, ਇੰਜੋਏ ਕਰਦੇ ਆ, ਨਾਲ ਡਰਾਈਵ ਕਰਦੇ ਆ। ਤਿੰਨ ਘੰਟੇ ਦੀ ਡਰਾਈਵ ਆ ਘਰ ਜਾਂਦਿਆਂ ਤੱਕ। ਤੇ ਠੀਕ ਹੈ ਜੀ, ਮਿਲਦੇ ਤੁਹਾਨੂੰ ਹੁਣ ਘਰ ਚੱਲ ਕੇ। ਹਲੇ ਆਪਾਂ ਖੜੇ ਆ ਸਟਾਵਲ ਦੇ ਪੰਪ ਦੇ ਉੱਤੇ, ਤੇ ਆਹ ਪੰਪ ਤੇ ਆ ਚੋਪਰ ਆਪਣਾ ਪਿੱਛੇ ਖਲੋਤਾ ਆ ਵੀ ਕਹਿਣ ਡਿਆ ਸਰਦਾਰਾ ਤੁਰ ਪਾ, ਚੱਲੀਏ ਘਰ ਨੂੰ ਛੇਤੀ। ਤੇ ਆਪਾਂ ਹੁਣ ਚੱਲੇ ਆ ਘਰ ਨੂੰ। ਤੇ ਠੀਕ ਹੈ ਜੀ, ਮਿਲਦੇ ਤੁਹਾਨੂੰ ਰਾਤ ਵਿੱਚ। ਤੇ ਠੀਕ ਹੈ ਜੀ, ਪਹੁੰਚ ਗਏ ਆਪਾਂ ਯਾਰਡ ਦੇ ਵਿੱਚ। ਆਲ ਡਨ, ਟਰੱਕ ਆਪਾਂ ਪਾਰਕ ਕਰਤਾ ਵਾ ਤੇ ਤਿਆਰੀ ਆ ਹੁਣ ਚੱਲਣ ਦੀ ਵਾਪਸ। ਤੇ ਹੁਣ ਚੱਲਦੇ ਘਰ ਵੱਲ ਨੂੰ। ਤੇ ਅੱਜ ਦਾ ਸਾਥ ਇੱਥੋਂ ਤੱਕ, ਤੇ ਤੁਹਾਨੂੰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤਦ ਲਈ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।